ਬਾਬਾ ਜੀ ਆਏ ਸੀ ਮੇਰੇ ਘਰ, ਦਾਦਾ ਜੀ ਦੀ ਡੈਥ ਹੋਈ ਸੀ ਤੇ ਮੇਰੇ ਚਾਚਾ ਜੀ ਪਰਮਜੀਤ ਸਿੰਘ ਜੀ ਨੇ ਜਿਹੜੇ ਕਿ ਮੈਨੂੰ ਇੱਕ ਜਾਤੀਵਾਚਕ ਸ਼ਬਦ ਬੋਲੇ ਨੇ ਤੇ ਨਾਲ ਬਾਬਾ ਜੀ ਨੂੰ ਵੀ ਕਿ ਨਿਹੰਗਾਂ ਨੂੰ ਸਾਡੇ ਸਿਰ ਤੇ ਬਿਠਾ ਛੱਡਦੀ ਹੈ। ਤੇ ਮੈਂ ਚਾਹੁੰਦੀ ਹਾਂ ਕਿ ਮੈਨੂੰ ਜਿਹੜਾ ਕਿ ਇਹਨਾਂ ਨੇ ਮੇਰੇ ਨਾਲ ਧੱਕਾ ਕੀਤਾ ਹੈ, ਮੈਨੂੰ ਕੱਢਿਆ ਵੀ ਹੈ ਘਰੋਂ, ਤੇ ਮੈਂ ਇੱਕ ਸਰਕਾਰ ਅੱਗੇ ਬੇਨਤੀ ਕਰਦੀ ਹਾਂ ਤੇ ਬਾਬਾ ਜੀ ਅੱਗੇ ਵੀ ਬੇਨਤੀ ਕਰਦੀ ਹਾਂ ਕਿ ਮੈਨੂੰ ਮੇਰਾ ਇਨਸਾਫ ਦਿੱਤਾ ਜਾਵੇ ਤੇ ਜਿਹੜੇ ਜਾਤੀਵਾਚਕ ਸ਼ਬਦ ਬਾਬਾ ਜੀ ਨੂੰ ਤੇ ਮੈਨੂੰ ਵੀ ਕਹੇ ਨੇ, ਉਹਦੇ ਤੇ ਸਖਤ ਕਾਰਵਾਈ ਇਹਦੇ ਇਹਦੇ ਤੇ ਪਰਮਜੀਤ ਸਿੰਘ ਤੇ ਕੀਤੀ ਜਾਵੇ।
ਜੈ ਭੀਮ, ਜੈ ਭਾਰਤ। ਮੈਂ ਸਰਦਾਰ ਮਹਿੰਦਰ ਸਿੰਘ, ਮੁੱਖ ਬੁਲਾਰਾ, ਪੰਜਾਬ ਐਸਸੀ ਮੋਰਚਾ BJP. ਅੱਜ ਅਸੀਂ ਇੱਥੇ ਪਹੁੰਚੇ ਆ, ਇੱਕ ਆਡੀਓ ਜਾਤੀ ਸੂਚੀ ਸ਼ਬਦ ਜਿਹੜੇ ਔਰ ਕੌਮ ਨੂੰ ਬੋਲੇ ਗਏ ਔਰ ਨਿਹੰਗ ਸਿੰਘ ਜਥੇਦਾਰੀਆਂ ਨੂੰ ਵੀ ਬੋਲੇ ਗਏ। ਇਹ ਕੱਲਿਆਂ ਨੂੰ ਨਹੀਂ ਬੋਲੇ ਗਏ, ਇਹ ਸਾਡੀ ਕੌਮ ਨੂੰ ਵਗਾਰਿਆ ਗਿਆ। ਅਸੀਂ ਇਸ ਕਰਕੇ ਪਰਚਾ ਜ਼ੋਰ ਸ਼ੋਰ ਦੇ ਨਾਲ ਪਰਚਾ ਕਰਾਉਣ ਵਾਸਤੇ ਇੱਥੇ ਆਏ ਹਾਂ, ਅੱਜ ਸਿਟੀ ਥਾਣੇ ਦੇ ਵਿੱਚ ਆਏ ਹਾਂ ਜੀ। ਅਗਲਾ ਸਵਾਲ।
ਕਿਸ ਤਰ੍ਹਾਂ ਦਾ ਰਿਸਪਾਂਸ ਮਿਲਿਆ, ਕਿਸ ਤਰ੍ਹਾਂ ਦੀ ਗੱਲਬਾਤ ਹੋਈ?
ਸਾਡੀ ਗੱਲਬਾਤ ਸਿਟੀ ਇੰਚਾਰਜ ਐਸਐਚਓ ਸਾਹਿਬ ਨੇ ਬਹੁਤ ਖੂਬਸੂਰਤ ਔਰ ਬੜੇ ਪਿਆਰ ਨਾਲ ਸੁਣੀ ਆ। ਸੁਣ ਕੇ ਤੇ ਨਾਲ ਹੀ ਉਹਨਾਂ ਨੇ ਤੁਰੰਤ ਕਹਿਤਾ ਵੀ ਬਿਆਨ ਕਰਾਓ। ਬਿਆਨ ਕਰਾਉਣ ਤੋਂ ਬਾਅਦ ਅਸੀਂ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਪ੍ਰਾਈਵੇਟ ਪਾਰਟੀਆਂ ਵੀ ਖੜੀਆਂ, ਚਰਨਜੀਤ ਹੰਸ, ਸਿੱਧੀ ਸਾਹਿਬ, ਮਹਿੰਦਰ ਸਿੰਘ ਬਲੇਰ ਔਰ ਮਹਿਲਾ ਵਿੰਗ ਦੀਆਂ ਬੀਬੀਆਂ, ਇਹ ਸਾਰੀਆਂ ਖੜੀਆਂ। ਜਿਸ ਤਰ੍ਹਾਂ ਵੀਡੀਓ ਵਾਇਰਲ ਹੁੰਦੀ ਆ, ਇਹ ਉਦਾਂ ਉਦਾਂ ਸਾਰੇ ਨਾਲ ਜੁੜੀ ਜਾਂਦੇ ਆ ਔਰ ਅਸੀਂ ਇਹ ਤੁਰੰਤ ਚੌਂ ਪੰਜਾਂ ਦਿਨਾਂ ਦੇ ਵਿੱਚ ਪਰਚਾ ਕਰਾ ਕੇ ਡਿਪਟੀ ਸਾਹਿਬ ਦੇ ਕੋਲੋਂ ਇਹਨਾਂ ਨੂੰ ਸਜ਼ਾ ਦਵਾਵਾਂਗੇ।
ਇਹ ਜਿਹੜਾ ਸਾਡੀ ਬਰਾਦਰੀ ਦੇ ਖਿਲਾਫ ਇੱਥੇ ਕੋਈ ਪਰਮਜੀਤ ਪੰਮਾ ਅਜੀਤ ਨਗਰ ਤੋਂ ਜਿਹੜਾ ਵਸਨੀਕ ਆ, ਉਹਨੇ ਅਪਸ਼ਬਦ ਬੋਲੇ ਆ ਔਰ ਬੜੀ ਮਾੜੀ ਘਟਨਾ ਇਹ ਕੀਤੀ ਆ, ਦੁੱਖਦਰੀ ਆ। ਸਾਨੂੰ ਨਹੀਂ, ਸਾਡੀ ਸਾਰੀ ਕੌਮ ਨੂੰ ਕੌਮ ਨੂੰ ਇੱਕ ਠੇਸ ਪਹੁੰਚਾਈ ਗਈ ਆ। ਸਾਡੇ ਨਾਲ ਬਾਬਾ ਜੀ ਨਿਹੰਗ ਜਥੇਬੰਦੀਆਂ ਉਹ ਵੀ ਇੱਥੇ ਆਏ ਆ। ਉਹ ਬੀਬੀ ਜਿਹੜੀ ਆ ਬੀਬੀ ਜਿਹੜੀ ਆ ਉਹ ਨਿਹੰਗ ਜਥੇਬੰਦੀਆਂ ਦੇ ਨਾਲ ਆ। ਚਰਨਜੀਤ ਹੰਸ ਜੀ, ਸਾਡੇ ਬਜ਼ੁਰਗ ਬਲੇਰ ਸਾਹਿਬ, ਮੰਗਤ ਰਾਮ ਜੀ, ਸਾਰੇ ਅ, ਸੋਨੂ ਜੀ ਹਾਜ਼ਰ ਹੋਏ ਆ ਔਰ ਇਸੇ ਸੰਬੰਧ ਦੇ ਵਿੱਚ ਅਸੀਂ ਹੋਏ ਆ ਕਿ ਜਿਹੜਾ ਦੋਸ਼ੀ ਆ ਉਹਨੂੰ ਬਣਦੀ ਸਜ਼ਾ ਜਿਹੜੀ ਮਿਲਣੀ ਚਾਹੀਦੀ ਆ। ਇਦਾਂ ਦਾ ਸਾਰੇ ਉੱਠ ਕੇ ਜਦੋਂ ਮਰਜ਼ੀ ਸਾਡੀ ਬਰਾਦਰੀ ਦੇ ਖਿਲਾਫ ਕੋਈ ਨਾ ਕੋਈ ਅਪਸ਼ਬਦ ਬੋਲਦੇ ਰਹਿੰਦੇ ਆ। ਜਿੰਨੀ ਦੇਰ ਤੱਕ ਇਹਨਾਂ ਨੂੰ ਨੱਥ ਨਾ ਪਾਈ ਗਈ, ਇਹਨਾਂ ਦੇ ਪਰਚੇ ਦਰਜ ਨਾ ਹੋਏ, ਉਨੀ ਦੇਰ ਤੱਕ ਸਾਡਾ ਜਿਹੜਾ ਆ ਸੰਘਰਸ਼ ਜਾਰੀ ਰਹੂਗਾ। ਔਰ ਇਹ ਇਹ ਤੋਂ ਇਲਾਵਾ ਹੋਰ ਵੀ ਕੋਈ ਵਿਅਕਤੀ ਸਾਡੀ ਬਰਾਦਰੀ ਦੇ ਜਾਂ ਸਾਡੀ ਕੋਈ ਜਥੇਬੰਦੀ ਦੇ ਜਾਂ ਕਿਸੇ ਦੇ ਖਿਲਾਫ ਬੋਲੂਗਾ, ਉਹਨੂੰ ਹੁਣ ਬਖਸ਼ਿਆ ਨਹੀਂ ਜਾਊਗਾ।
ਕਿਉਂਕਿ ਹੁਣ ਕੌਮ ਜਾਗਰਤੀ ਹੋ ਚੁੱਕੀ ਆ। ਸਾਡੇ ਜਥੇਬੰਦੀਆਂ ਸਾਡੀਆਂ, ਬਾਬਾ ਜੀ ਹੁਣੀ, ਹਾਂਜੀ, ਤਰਨਾ ਦਲ ਬਾਬਾ ਜੀ, ਬਾਬਾ ਬੁੱਢਾ ਜੀ ਦਲ, ਜਿੰਨੇ ਵੀ ਸਾਡੇ ਦਲ ਹੈਗੇ ਆ ਬਾਬਾ ਜੀ, ਉਹ ਸਾਰੇ ਸੰਗਤ ਦੇ ਨਾਲ ਖੜੇ ਆ। ਦਿਨ ਰਾਤ ਅਸੀਂ ਇਹਨਾਂ ਨੂੰ ਆਵਾਜ਼ ਮਾਰੀਏ, ਇਹ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਲਾਡਲੀ ਫੌਜ ਆ, ਰੰਗਰੇਟੇ ਗੁਰੂ ਕੇ ਬੇਟੇ, ਇਹ ਸਜਾਈ ਹੋਈ ਕੌਮ ਆ, ਜਿਨ੍ਹਾਂ ਨੂੰ ਲੋਕ ਜਿਹੜੇ ਆ ਸਾਨੂੰ ਗਲਤ ਸ਼ਬਦ ਲੈ ਕੇ ਬੋਲਦੇ ਆ, ਭਲੇ ਹੁਣ ਲੋਕ ਜਿਹੜੇ ਬਖਸ਼ੇ ਨਹੀਂ ਜਾਣਗੇ।
ਜੇ ਅਸੀਂ ਇੱਕ ਨਿਹੰਗ ਸਿੰਘ ਸੁਖਬੀਰ ਸਿੰਘ ਤੇ ਪਰਚਾ ਸਮਾਜ ਕਰਾ ਸਕਦਾ ਵਾ ਭਗਵਾਨ ਵਾਲਮੀਕੀ ਬਾਰੇ ਉਹਨੇ ਸ਼ਬਦ ਭਾਵੇਂ ਕਿ ਤਿੰਨ ਚਾਰ ਸਾਲ ਪਹਿਲਾਂ ਬੋਲੇ ਸੀਗੇ, ਤੇ ਇਹ ਵੀ ਮੈਂ ਸਮਝਦਾ ਕਿ ਇਹ ਵੀ ਘੱਟ ਨਹੀਂਗੇ, ਕਿਉਂਕਿ ਇਹ ਜਿਹੜੇ ਲਫ਼ਜ਼ ਆ ਜਾਤੀ ਸੂਚਕ ਬੋਲਣੇ, ਇੱਕ ਗਾਲ ਆ ਧ੍ਰਿਗ। ਜਿੱਦਾਂ ਗੁਰੂ ਨਾਨਕ ਸਾਹਿਬ ਨੇ ਆਪਾਂ ਆਮ ਗਾਲ ਕੱਢਦੇ ਹਾਂ ਤੇ ਗੁਰਬਾਣੀ ਵਿੱਚ ਧ੍ਰਿਗ ਕਿਹਾ ਗਿਆ, ਔਰ ਜਿਹੜਾ ਧ੍ਰਿਗ ਲਫ਼ਜ਼ ਆ, ਆਂਦੇ ਸੌ ਵਾਰ ਗਾਲ ਕੱਢੀਏ ਤੇ ਇੱਕ ਧ੍ਰਿਗ ਬਣਦਾ ਵਾ। ਇਹ ਜਾਤੀ ਸੂਚਕ ਜਿਹੜੇ ਬੋਲ ਬੋਲਿਆ, ਇਹ ਗਾਲਾਂ ਹੀ ਕੱਢੀਆਂ ਸਮਾਜ ਨੂੰ। ਮੈਂ ਸਮਝਦਾ ਜਥੇਬੰਦੀ ਨੂੰ ਨਹੀਂ, ਇਕੱਲੀ ਨੂੰ ਜਾਂ ਭੈਣ ਨੂੰ ਨਹੀਂ, ਇਹ ਪੂਰੇ ਸਮਾਜ ਨੂੰ ਉਹਨੇ ਗਾਲਾਂ ਕੱਢੀਆਂ ਵਾ। ਪੂਰਾ ਸਮਾਜ ਅੱਜ ਸਾਡੇ ਨਾਲ ਖੜਾ ਵੀ ਆ। ਅਸੀਂ ਜੋ ਵੀ ਹੋ ਸਕਿਆ, ਭਾਵੇਂ ਸਾਨੂੰ ਧਰਨਾ ਲਾਣਾ ਪਿਆ ਜਾਂ ਕਿਸੇ ਵੀ ਤਰ੍ਹਾਂ ਦਾ ਘਿਰਾਓ ਕਰਨਾ ਪਿਆ, ਅਸੀਂ ਕਰਕੇ ਉਹਨੂੰ ਸਬਕ ਸਿਖਾਵਾਂਗੇ ਤਾਂ ਕਿ ਜੋ ਹੋਰ ਵੀ ਕੋਈ ਐਸੀ ਸੋਚ ਨਾ ਰੱਖ ਸਕੇ।
ਅੱਜ ਦਾ ਜਿਹੜਾ ਸਾਡਾ ਇੱਕ ਜਾਤੀ ਸੂਚਕ ਮਸਲਾ ਜਿਹੜਾ ਆ ਸਾਡੇ ਧਿਆਨ ਦੇ ਵਿੱਚ ਆਇਆ। ਅੱਜ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਸਾਡੇ ਜਥੇਦਾਰ ਸਾਹਿਬਾ ਸਾਹਿਬਾਨ ਸਾਡੇ ਇੱਥੇ ਅੱਜ ਥਾਣਾ ਸਿਟੀ ਪਹੁੰਚੇ ਸੀਗੇ ਕਿ ਜਿਹੜਾ ਕਿ ਪਰਮਜੀਤ ਸਿੰਘ ਵੱਲੋਂ ਇੱਕ ਸਮਾਜ ਦੀ ਲ- ਸਮਾਜ ਨੂੰ ਜਿਹੜਾ ਜਾਤੀ ਸੂਚਕ ਸ਼ਬਦ ਬੋਲੇ ਗਏ ਆ, ਜਾਤ ਦੇ ਖਿਲਾਫ ਜਿਹੜਾ ਆ ਇਹ ਮਤਲਬ ਅ, ਅ, ਲਲਕਾਰਿਆ ਗਿਆ ਆ ਸਾਡੇ ਖਿਲਾਫ, ਤੇ ਉਹਨੂੰ ਲੈ ਕੇ ਅੱਜ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਇਕੱਠੇ ਹੋਏ ਸੀਗੇ ਤੇ ਅਸੀਂ ਦੋਸ਼ੀ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਦੀ ਮੰਗ ਕੀਤੀ ਆ। ਅਸੀਂ ਮੰਗ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਨੂੰ ਕਿ ਉਹਦੇ ਖਿਲਾਫ ਜਿਹੜਾ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੇਕਰ ਕਾਨੂੰਨੀ ਕਾਰਵਾਈ ਨਾ ਕੀਤੀ ਗਈ ਤੇ ਸਮੁੱਚਾ ਸਮਾਜ ਜਿਹੜਾ ਵਾਲਮੀਕ ਭਾਈਚਾਰਾ ਜਿਹੜਾ ਨਿਹੰਗ ਸਿੰਘ ਜਥੇਬੰਦੀਆਂ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਆ ਉਹ ਜਿਹੜਾ ਸੰਘਰਸ਼ ਕਰੇਗਾ ਜੀ।